ਉਹ ਕਹਿੰਦਾ, ਤੇਰੀ ਤਿਉੜ ਪੀਤੀ ਆ?
ਅੱਛਾ।
ਹਾਂ। ਅੱਛਾ। ਉਹ ਤਿਉੜ ਉਹਨੂੰ ਕਹਿੰਦੇ ਸੀ, ਦਹੀਂ ਦਾ ਲੈ ਕੇ ਬਾਟਾ ਏਡਾ, ਹਾਂ। ਉਹਦੇ ਵਿੱਚ ਧਾਰ ਚੋਣੀ ਮੈਂਹ ਦੀ।
ਠੀਕ ਆ।
ਉਹ ਪੀਣੀ।
ਅੱਛਾ, ਉਹਨੂੰ ਤਿਉੜ ਕਹਿੰਦੇ ਸੀ?
ਤਿਉੜ ਕਹਿੰਦੇ ਸੀ।
ਅੱਛਾ।
ਹਾਂ, ਪਤਾ ਮੇਰੀ ਕਿੰਨੀ ਪੀਤੀ ਆ ਉਹ?
ਹਾਂ।
ਲੈ, 40 ਸਾਲ ਤਾਂ ਮੈਂ ਸ਼ਰਾਬ ਨਾਲ ਘੁਲਿਆ, ਭੈਣ ਦਾ ਮਲ ਨਹੀਂ ਘੁਲਦਾ। ਉਹਦੀ ਟੇਕ ਸੀਗੀ, ਇੰਗਲਿਸ਼ ਗਈ ਆ ਫੈਲ, punjabi ਕੂਕਾਂ ਮਾਰਦੀ। ਹਾਂ। ਉਹਨੇ ਫਿਰ ਦੱਸੀ ਸੁਣਾਈ। ਉਹ ਕਹਿੰਦਾ, ਮਾਂ ਨੂੰ ਕਹਿੰਦੇ ਮੰਮੀ, ਪਿਓ ਨੂੰ ਡੈਡੀ ਆਖ ਬੁਲਾਉਂਦੇ ਆ। ਸਮਝ ਗਿਆ?
ਕਿਆ ਬਾਤ ਆ।
ਭੈਣ ਨੂੰ ਕਹਿੰਦੇ ਸਿਸਟਰ। ਭਾਈ ਨੂੰ ਹੈਂਡ ਬ੍ਰਦਰ ਕਹਿ ਕੇ ਹੱਥ ਮਿਲਾਉਂਦੇ ਆ। 70-72 ਦੇ ਹੋ ਗਏ, ਸਾਡੇ ਤਾਂ ਤੇ ਸਾਲ 20 ਰਹਿ ਗਏ, ਅਸੀਂ ਤਾਂ ਚਲੇ ਜਾਣਾ।
20 ਨੂੰ ਚਲੇ ਜਾਓਗੇ?
ਜੇ ਤੰਦਰੁਸਤੀ ਰਹੇ।
ਹਾਂ।
ਹਾਂ। ਅੱਛਾ, ਬਿਮਾਰ ਤਾਂ 20 ਵਿੱਚ ਮੈਂ ਹੁੰਦਾ ਨਹੀਂ ਮੈਂ।
ਅੱਛਾ।
ਮੈਨੂੰ ਸ਼ੱਕ ਆ।
ਇੰਨੀ ਦਲੇਰੀ ਆ?
ਹਾਂ।
ਜੱਟ ਆ ਤੇਰੇ ਚ। ਚਾਚਾ ਜੀ, ਜਦੋਂ ਆਪਣੇ ਆਏ ਸੀ ਕਵਿੱਛਰ।
ਭਾਗ ਸਿੰਘ ਲਿਆਉਂਦਾ ਹੁੰਦਾ ਸੀ।
ਉਦੋਂ ਭਾਗ ਸਿੰਘ ਲਿਆਉਂਦਾ ਸੀ?
ਹਾਂ।
ਕਿੰਨੇ ਸੰਨ ਚ?
ਰੋਡਿਆਂ ਵਾਲੇ, ਇਹ ਤਾਂ ਸਾਨੂੰ ਹੈਗੀ 72-73 ਦੀ ਗੱਲ ਆ।
ਰੋਡੇ ਬਾਘੇ ਪੁਰਾਣੇ ਕੋਲੇ?
ਹਾਂ।
ਹਾਂ, ਅੱਛਾ।
ਉਹ ਕਮਿਸ਼ਨਰ ਸੀਗੇ, ਓਕੇ। ਪੰਡਤ ਸੀ।
ਹਾਂ।
ਬਹੁਤ ਪੜ੍ਹੇ ਪੜ੍ਹੇ, ਪਿੰਗਲ ਪੜ੍ਹੇ ਸੀ।
ਹਾਂ।
ਉਹ ਭਾਗ ਸਿੰਘ ਕਹਿੰਦਾ ਵੀ ਤਾਂ ਤੈਨੂੰ ਕਮਿਸ਼ਨਰ ਮੰਨੂ ਪੰਡਤਾ, ਜੇ ਕੋਈ ਇੰਗਲਿਸ਼ ਚ ਕਵਿਤਾ ਸੁਣਾਵੇ।
ਉਹਨੂੰ, ਰੋਡਿਆਂ ਵਾਲੇ ਨੂੰ?
ਰੋਡਿਆਂ ਵਾਲੇ ਨੂੰ, ਕਮਿਸ਼ਨਰ ਨੂੰ ਕਹਿੰਦਾ।
ਅੱਛਾ, ਕਮਿਸ਼ਨਰ ਨੂੰ।
ਉਹ ਕਹਿੰਦਾ ਵੀ ਮੈਨੂੰ ਇੱਕ ਬੈਠਕ ਦੇ ਦੇ, 1 ਘੰਟਾ ਦੇ ਦੇ, ਮੈਂ ਲਿਖ ਲੈਂਦਾ।
ਓਕੇ।
ਹਾਂ।
ਠੀਕ ਆ।
ਉਹਨੇ ਫਿਰ ਸੁਣਾਈ ਸੀ।
ਹਾਂ।
ਹਾਂ।
ਕੀ ਸੁਣਾਈ ਸੀ?
ਉਹ ਅੰਗਰੇਜ਼ੀ ਸੁਣਾਈ ਸੀ।
ਤੈਨੂੰ?
ਉਹਦੀ ਟੇਕ ਸੀ, ਸੁਣ ਲਾ। ਉਹਦੀ ਟੇਕ ਸੀਗੀ, ਇੰਗਲਿਸ਼ ਗਈ ਆ ਫੈਲ, punjabi ਕੂਕਾਂ ਮਾਰਦੀ। ਹਾਂ। ਉਹਨੇ ਫਿਰ ਦੱਸੀ ਸੁਣਾਈ। ਉਹ ਕਹਿੰਦਾ, ਮਾਂ ਨੂੰ ਕਹਿੰਦੇ ਮੰਮੀ, ਪਿਓ ਨੂੰ ਡੈਡੀ ਆਖ ਬੁਲਾਉਂਦੇ ਆ। ਸਮਝ ਗਿਆ?
ਕਿਆ ਬਾਤ ਆ।
ਭੈਣ ਨੂੰ ਕਹਿੰਦੇ ਸਿਸਟਰ। ਭਾਈ ਨੂੰ ਹੈਂਡ ਬ੍ਰਦਰ ਕਹਿ ਕੇ ਹੱਥ ਮਿਲਾਉਂਦੇ ਆ।
ਕਿੰਨੇ ਟਾਈਮ ਦੀ ਗੱਲ ਆ? ਅੱਛਾ।
ਉਹਨੇ ਫਿਰ ਇਹ ਸੁਣਾਈ ਸੀ।
ਅੱਛਾ।
ਹਾਂ।
ਕਿਹੜੇ ਸੰਨ ਦੀ ਗੱਲ ਐ?
72-73 ਦੀ।
ਦੇਖ।
ਹਾਂ।
72-73 ਦੀ ਗੱਲ।
ਹਾਂ।
ਅੱਛਾ।
ਫਿਰ ਉਹ ਹੁਣ ਮੇਰੇ ਬਾਹਲੀ ਯਾਦ ਨਹੀਂ, ਉਹ ਬਾਹਲਾ ਚਿਰ ਹੋ ਗਿਆ।
ਹਾਂ।
ਤੇ ਜਾਣੀ ਬਹੁਤ ਉਹਨੇ ਵਧੀਆ ਸੁਣਾਈ ਸੀ। ਹਾਂ।
ਕਮਾਲ ਦੀ ਗੱਲ ਆ।
ਪੰਡਤ ਹੈਗੇ ਹਜੇ।
ਉਦੋਂ ਦੀ ਗੱਲ ਵੀਰ ਜੀ, ਉਦੋਂ ਦੀ ਗੱਲ ਅੱਜ ਤੱਕਰ ਇਹ ਰੱਖੀ ਬੈਠਾ, ਆਪਾਂ ਤਾਂ ਪਤਾ ਹੀ ਆ। ਮੈਂ ਇਹਨੂੰ ਮੈਂ ਚਾਚੇ ਦੀਆਂ ਗੱਲਾਂ ਤਾਂ ਸੁਣੀਆਂ ਸੀਗੀਆਂ।
52 ਸਾਲ ਦੀ।
ਨਾ ਜੀ, ਮੈਂ ਨਰੋਲ ਅਨਪੜ੍ਹ ਹਾਂ।
ਅੱਛਾ ਜੀ।
ਅੰਗੂਠਾ ਲਾਉਣਾ।
ਅੱਛਾ ਜੀ।
ਹਾਂ।
ਠੀਕ ਐ।
ਊੜਾ ਆੜਾ ਮੈਂ ਨਹੀਂ ਪੜ੍ਹਿਆ।
ਠੀਕ ਐ ਜੀ।
ਜਮਾਂ ਹੀ ਨਹੀਂ।
ਠੀਕ ਐ।
ਨਾ ਮੈਂ ਬਾਂਹ ਝੋਲਾ ਪਾਇਆ, ਨਾ ਮਾਸਟਰ ਨੂੰ ਮਾਸਟਰ ਜੀ ਕਿਹਾ।
ਠੀਕ ਐ ਜੀ।
ਹਾਂ।
ਕਿਆ ਬਾਤ।
ਦਿਮਾਗ ਬਹੁਤ ਆ।
ਉਹ ਤਾਂ ਹੈਗਾ ਹੀ ਐ ਜੀ।
ਹਾਂ।
ਤੇ ਉਦੋਂ ਫਿਰ ਹੋਰ ਗੱਲਾਂ ਕੋਈ ਹੋਈਆਂ ਕਵਿੱਛਰ ਨਾਲ ਉਹਨਾਂ ਨਾਲ ਕੋਈ?
ਨਹੀਂ, ਗੱਲਾਂ ਤਾਂ ਉਹਨਾਂ ਨਾਲ ਬਹੁਤ ਹੁੰਦੀਆਂ ਹੁੰਦੀਆਂ ਨੇ, ਇਹ ਮੈਨੂੰ ਜਾਣਦੇ ਚੰਗੀ ਤਰ੍ਹਾਂ।
ਹਾਂਜੀ।
ਉਦੋਂ ਬਾਅਦ ਤਾਂ ਫਿਰ ਬਹੁਤ ਮੈਂ ਗਾਉਣ ਗੂਣ ਵਾਲੇ ਲਿਆਉਣਾ।
ਠੀਕ ਐ।
ਹਾਂ। ਵਾਹ ਵਾਹ ਮੇਰਾ ਮਾਲਕ, ਡਾਢਾ ਬੇਪਰਵਾਹ। ਸਮਝ ਗਿਆ? ਵਗਦੀਆਂ ਨਦੀਆਂ ਥਲ ਕਰੇ, ਥਲੋਂ ਕਰੇ ਦਰਿਆ।
ਹਾਂਜੀ।
ਇੱਕ ਪਲ ਅੰਦਰ ਮਾਲਕਾ ਦੇਵੇ ਕੀ ਕੀ ਰੰਗ ਦਿਖਾ। ਕੈਦੋਂ ਡੈਣ ਉਤਰੀ ਕੋਲੇ ਖੜ੍ਹੀ ਰਾਜੇ ਦੇ ਆ। ਰਾਜਾ ਧਾਹਾਂ ਮਾਰਦਾ ਰੋਂਦਾ ਘਾਤ ਕਹਾ। ਕੋਲ ਕੌਲਾਂ ਦੇ ਜਾ ਕੇ ਹੱਥ ਬੰਨ੍ਹ ਕਰਦਾ ਬੇਨਤੀ, ਤੂੰ ਭੈਣ ਆ ਮੇਰੀ ਧਰਮ ਦੀ, ਮੈਂ ਤੇਰਾ ਧਰਮ ਭਰਾ।
ਵਾਹ ਜੀ, ਕਿਆ ਬਾਤ।
ਜੱਜ ਸੱਚ ਤੇਰਾ ਕਾਇਮ ਆ, ਮੈਂ ਦੇਖ ਲਿਆ ਅਜ਼ਮਾ। ਤੈਨੂੰ ਦੱਸਦਾ ਰਾਣੀਏ, ਮੇਰੀ ਇੱਥੋਂ ਜਾਨ ਬਚਾ।
ਠੀਕ ਹੈ।
ਅੱਗਿਓਂ ਕੌਲਾਂ ਬੋਲਦੀ, ਕਹਿੰਦੀ, ਵਰਜਿਆ ਤੈਨੂੰ ਬਥੇਰਾ ਰਾਜਾ, ਤੂੰ ਦੇਖਿਆ ਬੇਹਯਾ, ਇੱਕ ਨਾ ਮੰਨੀ ਤੂੰ ਮੇਰੀ। ਹੁਣ ਤੂੰ ਆਪਦੀ ਜਿਵੇਂ ਮਰਜ਼ੀ ਜਾਨ ਬਚਾ, ਜੇ ਤੂੰ ਜਾਨ ਬਚਾਉਣੀ ਪੈ ਜਾ ਪਿਛਲੇ ਰਾਹ। ਰਾਜਾ ਉੱਥੋਂ ਭੱਜ ਪਿਆ, ਭੱਜਿਆ ਦਾਹੋ ਦਾਹ, ਵਿੱਚ ਮਹਿਲਾਂ ਦੇ ਆ ਗਿਆ, ਠੰਡੇ ਭਰਦਾ ਸਾਹ, ਜਿਹਨੂੰ ਰੱਖੇ ਤੂੰ ਮਾਲਕਾ, ਉਹਨੂੰ ਲੱਗੇ ਨਾ ਤੱਤੀ ਵਾ।
ਕਿਆ ਬਾਤ ਆ ਬਈ। ਹੁਣ ਆਪਾਂ ਤਾਂ, ਮੈਂ ਤਾਂ ਸਮਝ ਗਿਆ, ਹੁਣ ਅੱਜ ਵਾਲਿਆਂ ਨੂੰ ਪਤਾ ਹੀ ਨਹੀਂ, ਅਗਲਾ ਕਹਿੰਦਾ ਊਈਂ ਬੋਲੀ ਜਾਂਦਾ ਤਾਂ।
ਸਹੀ ਗੱਲ।
ਕਿਉਂ ਵੀਰੇ?
ਬਿਲਕੁਲ।
ਹਾਂ, ਅਗਲਾ ਕਹਿੰਦਾ ਊਈਂ ਬੋਲੀ ਜਾਂਦਾ, ਕਹੀ ਜਾਂਦਾ ਵਾ।
ਇੱਕ ਅੱਜ ਦੇ ਮੁੰਡਿਆਂ ਖੁੰਡਿਆਂ ਦੇ ਬਾਈ ਮੰਡੀਰ।
ਮੈਂ ਹਾਂ, ਉਹ ਚਾਚਾ ਇੱਕ ਅੱਜ ਦੇ ਕੱਲ੍ਹ ਦੇ ਆਪਾਂ ਊਂ ਕਰਦੇ ਆਂ ਵੀ ਉਦੋਂ ਤੇਰੇ ਜ਼ਮਾਨੇ ਦਾ ਤੇ ਹੁਣ ਕੀ ਫਰਕ ਆ, ਕਿਵੇਂ ਮੁੰਡੇ ਕੀ ਕੰਮ ਕਰਦੇ ਆ?
ਹੁਣ ਤਾਂ ਬਾਹਲਾ ਫਰਕ।
ਨਹੀਂ, ਬਾਹਲਾ ਨਹੀਂ, ਮਤਲਬ ਤੇਰੀ ਸੋਚ ਦਾ ਹਿਸਾਬ ਕਿੱਦਾਂ?
ਹੁਣ ਤਾਂ ਯਾਰ ਮੁੰਡਿਆਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਅੱਛਾ।
ਹਾਂ।
ਅੱਛਾ।
ਉਹਨਾਂ ਨੂੰ ਆਪਦੀਆਂ ਗੱਲਾਂ ਦਾ ਪਤਾ, ਸਾਡੀਆਂ ਗੱਲਾਂ ਦਾ ਕਿੱਥੇ ਪਤਾ ਉਹਨਾਂ ਨੂੰ।
ਨਹੀਂ, ਫੇਰ ਵੀ।
ਹਾਂ।
ਕੀ ਕਰਦੇ ਅੱਜ
ਤੂੰ ਤਾਂ ਚੱਲ ਮੇਰੇ ਨਾਲ ਹੰਢਿਆ ਬਾਹਲਾ ਕਰਕੇ ਤੂੰ ਮਾੜਾ ਮੋਟਾ ਮੇਰਾ ਭੇਤ ਫੜ ਲੈਨਾ। ਹੁਣ ਦੇ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ। ਹਾਂ।
ਨਹੀਂ, ਫਿਰ ਉਹ ਤੇਰਾ ਉਹਨਾਂ ਲਈ ਕੀ ਕਹਿ ਸਕਦਾ ਵੀ ਕੀ ਨਹੀਂ ਪਤਾ ਹੈਗਾ ਉਹਨਾਂ ਨੂੰ?
ਆ ਪੁਰਾਣੀਆਂ ਗੱਲਾਂ ਦਾ।
ਨਹੀਂ, ਨਵੇਂ ਕੀ ਕਰਦੇ ਅੱਜ ਕੱਲ੍ਹ ਫਿਰ?
ਨਵੇਂ ਤਾਂ ਬਸ ਮੋਟਰਸਾਈਕਲ ਤੇ ਜਾਂਦੇ ਆ।
ਹਾਂ।
ਕਿੱਕ ਮਾਰੀ।
ਹਾਂ।
ਆਟੋਮੈਟਿਕ ਲੱਗਿਆ।
ਹਾਂ।
ਘੁਮਾਇਆ ਮੋਟਰਸਾਈਕਲ, ਮੁੜ ਜਾਂਦੇ ਆ।
ਹਾਂ।
ਸਹੀ ਹੈ।
ਕੋਈ ਕਹੀ ਨਾਲ ਨੱਕਾ ਵੱਢਦਾ?
ਹਾਂ, ਨਹੀਂ, ਨਹੀਂ, ਨਹੀਂ।
ਦੱਸ।
ਹਾਂ, ਹਾਂ, ਹਾਂ।
ਨਾ।
ਹਾਂ, ਹਾਂ।
ਖਤਮ ਸੌਦਾ।
ਨਾ, ਕਹੀ ਵਾਲੇ ਤਾਂ ਨੱਕੇ ਦੀ ਗੱਲ ਖਤਮ ਹੋ ਗਈ। ਕਹੀ ਵਾਲੇ ਨੱਕੇ ਦੀ ਤਾਂ ਗੱਲ ਹੀ ਖਤਮ ਹੋ ਗਈ ਨਾ ਹੁਣ। ਤੇ ਤੁਸੀਂ ਜਦੋਂ ਕੰਮ ਕਰਦੇ ਸੀ, ਮਿਹਨਤ ਕਰਦੇ ਸੀ, ਕਿਵੇਂ, ਜਿਵੇਂ ਖੂਹ ਸੀਗੇ ਤੁਹਾਡੇ ਪੁਰਾਣੇ, ਹਲ ਵਾਹੁੰਦੇ, ਕਿੰਨਾ ਟਾਈਮ, ਕਿੰਨੇ ਵਜੇ ਉੱਠਦੇ ਸੀ?
ਅਸੀਂ ਤੜਕੇ 3 ਵਜੇ।
ਅੱਛਾ।
ਹਾਂ।
ਅੱਛਾ, ਤੜਕੇ 3 ਵਜੇ।
ਹਾਂ।
ਠੀਕ ਆ, ਠੀਕ ਆ, ਠੀਕ ਆ।
3 ਵਜੇ ਉੱਠ ਕੇ।
ਅੱਛਾ।
ਹਲ ਜੋੜਦੇ ਸੀ, ਖੂਹ ਜੋੜਦੇ ਸੀ। ਹਾਂ।
ਠੀਕ ਆ।
ਹਾਂ।
ਤੜਕੇ 3 ਵਜੇ ਉੱਠ ਖੜ੍ਹਦੇ ਸੀ, ਫਿਰ ਦਿਨ ਚੜ੍ਹਦੇ ਨੂੰ ਕਿੰਨਾ ਕੁ ਵਾਹ ਦਿੰਦੇ ਸੀ ਪੈਲੀ ਜ਼ਮੀਨ?
ਕਿੱਲਾ, ਪੌਣਾ ਕਿੱਲਾ, ਅੱਧਾ ਕਿੱਲਾ ਵਾਹ ਦਿੰਦੇ ਸੀ।
ਹਾਂ।
ਬਸ 10 ਵਜੇ ਨੂੰ ਛੱਡ ਦੇਣਾ।
ਹਾਂ।
ਤੇ ਫਿਰ ਘਰੇ ਜਾ ਵੜਨਾ, ਨਹਾਉਣਾ ਧੋਣਾ, ਸੌਂ ਜਾਣਾ।
ਤੇ ਫਿਰ ਉਹਨਾਂ ਦੀ ਖੁਰਾਕ ਕੀ ਸੀਗੀ?
ਬਲਦਾਂ ਦੀ?
ਨਹੀਂ, ਹਾਂ।
ਬਲਦਾਂ ਦੀ ਤਾਂ ਖੁਰਾਕ ਛੋਲੇ। ਹਾਂ।
ਤੇ ਨਾਲੇ ਪਿੰਨੀਆਂ ਕਹਿੰਦੇ ਦਿੰਦੇ ਹੁੰਦੇ ਸੀ?
ਅਲਸੀ।
ਅਲਸੀ।
ਹਾਂ।
ਅਲਸੀ ਗਰਮ ਹੁੰਦੀ ਆ?
ਹਾਂ।
ਕਿੰਨੀ ਕੁ ਗਰਮ ਆ ਉਹਦੀ?
ਅਲਸੀ, ਛੋਲੇ, ਜੌਂ, ਉਹਨਾਂ ਦੀਆਂ ਪਿੰਨੀਆਂ ਵੱਟ ਕੇ ਬਲਦਾਂ ਨੂੰ ਦਿੰਦੇ ਸੀ।
ਹਾਂ। ਠੀਕ ਆ।
ਆਪ ਪਤਾ ਕੀ ਪੀਂਦੇ ਸੀ?
ਹਾਂ।
ਹਾਂ। ਉਹ ਕਹਿੰਦਾ, ਤੇਰੀ ਤਿਉੜ ਪੀਤੀ ਆ?
ਅੱਛਾ।
ਹਾਂ। ਉਹ ਤਿਉੜ ਨੂੰ ਕਹਿੰਦੇ ਸੀ ਦਹੀਂ ਦਾ ਲੈ ਕੇ ਬਾਟਾ ਏਡਾ, ਉਹਦੇ ਵਿੱਚ ਧਾਰ ਚੋਣੀ ਮੈਂਹ ਦੀ।
ਹਾਂ। ਠੀਕ ਆ।
ਉਹ ਪੀਣੀ।
ਅੱਛਾ, ਉਹਨੂੰ ਤਿਉੜ ਕਹਿੰਦੇ ਸੀ?
ਤਿਉੜ ਕਹਿੰਦੇ ਸੀ।
ਅੱਛਾ।
ਹਾਂ। ਪਤਾ ਮੇਰੀ ਕਿੰਨੀ ਪੀਤੀ ਆ ਉਹ?
ਹਾਂ।
ਲੈ, 40 ਸਾਲ ਤਾਂ ਮੈਂ ਸ਼ਰਾਬ ਨਾਲ ਘੁਲਿਆ, ਭੈਣ ਨਾਲ ਮਲ ਨਹੀਂ ਘੁਲਦਾ। 40 ਸਾਲ।
40 ਸਾਲ ਲਗਾਤਾਰ ਪੀਤੀ?
ਜਮਾਂ ਨਿਤਨੇਮ ਜਿਵੇਂ ਗੁਰਦੁਆਰੇ ਜਾਂਦਾ।
ਨਹੀਂ, ਨਹੀਂ, ਦੇਸੀ ਕੱਢ ਕੇ ਪੀਤੀ ਕਿ?
ਦੇਸੀ ਕੱਢ ਕੇ।
ਹਾਂ।
ਢੋਲਾਂ ਦੇ ਢੋਲ।
ਅੱਛਾ।
ਨਾ ਕੋਈ ਫੇਫੜਾ, ਨਾ ਕੋਈ ਗੁਰਦਾ, ਨਾ ਕੋਈ ਲੀਵਰ।
ਹਾਂ।
ਟਿਪ ਟਾਪ ਆ। ਡਾਕਟਰ ਦੇ ਮਰੀਜ਼ ਹੀ ਨਹੀਂ।
ਹਾਂ।
ਲੈ।
ਅੱਛਾ, ਅੱਛਾ।
ਅੱਛਾ ਜੀ।
ਹਾਂ।
ਚਾਚਾ, ਉਦੋਂ ਆਂਹਦੇ ਘਿਓ ਬਹੁਤ ਬਹੁਤ ਪੀ ਲੈਂਦੇ, ਕਿੰਨਾ ਘਿਓ ਪੀਤਾ?
ਘਿਓ ਪੀਂਦੇ ਸੀ, ਘੁੱਟਾ ਭਰ ਲੈਂਦੇ ਸੀ।
ਅੱਛਾ।
ਹਾਂ।
ਨਹੀਂ, ਪਾਈਆ ਜਿਵੇਂ ਪਾਈਆ ਪੀ ਜਾਂਦੇ ਸੀ?
ਪਾਈਆ, ਪਾਈਆ, ਹਾਂ। ਪੀ ਜਾਂਦੇ ਸੀ, ਹਾਂ। ਅੱਛਾ। ਮੈਂ ਤੇ ਤੇਰਾ ਡੈਡੀ ਪਾਈਆ ਪੀ ਜਾਂਦੇ ਸੀ।
ਅੱਛਾ।
ਪਾਈਆ, ਪਾਈਆ। ਹਾਂ।
ਠੀਕ ਆ। ਫਿਰ ਮਿਹਨਤ ਵੀ, ਜ਼ੋਰ ਵੀ ਲਾਉਂਦੇ, ਮਿਹਨਤ ਵੀ ਕਰਦੇ ਸੀ।
ਜ਼ੋਰ ਫੁੱਲ।
ਫੁੱਲ ਲਾਉਂਦੇ ਸੀ।
ਹੁਣ ਤਾਂ ਕਿਹੜਾ ਜ਼ੋਰ ਲਾਉਂਦਾ ਕੋਈ?
ਹਾਂ।
ਨਾ ਜੀ ਨਾ।
ਹੁਣ ਕੀ ਆ ਫਿਰ ਅੱਜ ਕੱਲ੍ਹ ਦਾ ਸਮਾਂ ਤੇਰੇ?
ਹੁਣ ਤਾਂ ਤੈਨੂੰ ਦੱਸ ਕੇ ਹਟਿਆ।
ਹਾਂ।
ਹਾਂ। ਮੋਟਰਸਾਈਕਲ ਤੇ ਆਉਂਦੇ ਆ, ਕੋਈ ਜ਼ੋਰ ਲਾਉਂਦਾ?
ਹਾਂ।
ਹਾਂ।
ਫੋਨਾਂ ਹੱਥ 'ਚ ਫੜਿਆ ਫੋਨ।
ਹਾਂ।
ਫੋਨ ਲੈ ਕੇ ਮੋਟਰ ਤੇ ਆ ਜਾਂਦੇ ਮੂਹਰੇ ਇਹ ਨਹੀਂ ਪਤਾ ਕਾਹੇ 'ਚ ਵੱਜੇ ਆ, ਦੇਖੀ ਜਾਂਦੇ ਆ।
ਆ। ਬਸ। ਗੇੜਾ ਦਿੱਤਾ, ਮੁੜ ਗਏ।
ਗੇੜਾ ਦੇ ਕੇ ਮੁੜ ਗਏ।
ਖਤਮ ਆ ਸੌਦੇ।
ਹਾਂ।
ਹਾਂ।
ਫਿਰ ਕੀ ਬਣੂ ਇਹ ਦੁਨੀਆ ਦਾ? ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਜਿਵੇਂ ਗੁਰਦਾਸ ਮਾਨ ਨੇ ਗਾਣਾ ਨਹੀਂ ਸੀ ਗਾਇਆ?
ਬਣਨਾ
ਹੁਣ ਗਾਂਹ ਕੀ ਬਣੂ ਇਹਨਾਂ ਦਾ ਫਿਰ?
ਬਣਨਾ ਕੀ ਆ, ਸਾਡਾ 52 ਦਾ ਜਨਮ ਆ।
ਠੀਕ ਆ।
ਸਾਬਲੇ ਤੂੰ ਲਾਈ ਚੱਲੀਂ, ਪੜ੍ਹਿਆ ਹੋਇਆ।
ਅੱਛਾ।
70-72 ਦੇ ਹੋ ਗਏ, ਸਾਡੇ ਤਾਂ ਤੇ ਸਾਲ 20 ਰਹਿ ਗਏ, ਅਸੀਂ ਤਾਂ ਚਲੇ ਜਾਣਾ।
20 ਨੂੰ ਚਲੇ ਜਾਓਗੇ?
ਜੇ ਤੰਦਰੁਸਤੀ ਰਹੇ।
ਹਾਂ।
ਹਾਂ।
ਅੱਛਾ।
ਬਿਮਾਰ ਤਾਂ 20 ਵਿੱਚ ਮੈਂ ਹੁੰਦਾ ਨਹੀਂ ਮੈਂ।
ਅੱਛਾ।
ਮੈਨੂੰ ਸ਼ੱਕ ਆ।
ਇੰਨੀ ਦਲੇਰੀ ਆ?
ਹਾਂ।
ਜੱਟਾ ਤੇਰੇ 'ਚ।
ਨਹੀਂ, ਅੱਜ ਦਾ ਖਾਣ ਪੀਣ ਚਾਚਾ ਕਿਵੇਂ ਆ ਪਹਿਲਾਂ ਵਾਲੇ ਨਾਲੋਂ? ਅੱਜ ਦਾ ਚੰਗਾ ਕਿ ਪਹਿਲਾਂ ਵਾਲਾ ਚੰਗਾ ਸੀ?
ਮੈਂ ਤਾਂ ਹਜੇ ਵੀ ਦੇਸੀ ਘਿਓ ਖਾ ਜਾਂਦਾ।
ਅੱਛਾ ਜੀ।
ਹਾਂ।
ਠੀਕ ਹੈ।
ਹਾਂ, ਉਹਦੀ ਟੇਕ ਸੀਗੀ, ਇੰਗਲਿਸ਼ ਗਈ ਆ ਫੈਲ, punjabi ਕੂਕਾਂ ਮਾਰਦੀ। ਹਾਂ। ਉਹਨੇ ਫਿਰ ਦੱਸੀ ਸੁਣਾਈ। ਉਹ ਕਹਿੰਦਾ ਮਾਂ ਨੂੰ ਕਹਿੰਦੇ ਮੰਮੀ, ਪਿਓ ਨੂੰ ਡੈਡੀ ਆਖ ਬੁਲਾਉਂਦੇ ਆ। ਸਮਝ ਗਿਆ?
ਕਿਆ ਬਾਤ ਆ।
ਭੈਣ ਨੂੰ ਕਹਿੰਦੇ ਸਿਸਟਰ। ਭਾਈ ਨੂੰ ਹੈਂਡ ਬ੍ਰਦਰ ਕਹਿ ਕੇ ਹੱਥ ਮਿਲਾਉਂਦੇ ਆ। ਉਹ ਕਹਿੰਦਾ ਤੇਰੀ ਤਿਉੜ ਪੀਤੀ ਆ?
ਅੱਛਾ।
ਹਾਂ। ਉਹ ਤਿਉੜ ਨੂੰ ਕਹਿੰਦੇ ਸੀ ਦਹੀਂ ਦਾ ਲੈ ਕੇ ਬਾਟਾ ਏਡਾ, ਉਹਦੇ ਵਿੱਚ ਧਾਰ ਚੋਣੀ ਮੈਂਹ ਦੀ।
ਹਾਂ। ਠੀਕ ਆ।
ਉਹ ਪੀਣੀ।
ਅੱਛਾ, ਉਹਨੂੰ ਤਿਉੜ ਕਹਿੰਦੇ ਸੀ?
ਤਿਉੜ ਕਹਿੰਦੇ ਸੀ।
ਅੱਛਾ।
ਹਾਂ, ਪਤਾ ਮੇਰੀ ਕਿੰਨੀ ਪੀਤੀ ਆ ਉਹ?
ਹਾਂ।
ਲੈ, 40 ਸਾਲ ਤਾਂ ਮੈਂ ਸ਼ਰਾਬ ਨਾਲ ਘੁਲਿਆ, ਭੈਣ ਨਾਲ ਮਲ ਨਹੀਂ ਘੁਲਦਾ। 70-72 ਦੇ ਹੋ ਗਏ, ਸਾਡੇ ਤਾਂ ਤੇ ਸਾਲ 20 ਰਹਿ ਗਏ, ਅਸੀਂ ਤਾਂ ਚਲੇ ਜਾਣਾ।
20 ਨੂੰ ਚਲੇ ਜਾਓਗੇ?
ਜੇ ਤੰਦਰੁਸਤੀ ਰਹੇ।
ਹਾਂ।
ਹਾਂ।
ਅੱਛਾ।
ਬਿਮਾਰ ਤਾਂ 20 ਵਿੱਚ ਮੈਂ ਹੁੰਦਾ ਨਹੀਂ ਮੈਂ।
ਅੱਛਾ।
ਮੈਨੂੰ ਸ਼ੱਕ ਆ।
ਇੰਨੀ ਦਲੇਰੀ ਆ?
ਹਾਂ।
ਜੱਟਾ ਤੇਰੇ 'ਚ।
<laughs>